ਗੁੱਡ ਮਾਰਨਿੰਗ, ਅੱਜ ਦੇ ਇੱਕ ਨਵੇਂ ਵਲੌਗ ਨੂੰ ਇੱਥੋਂ ਕਰਦੇ ਹਾਂ ਸਟਾਰਟ। ਨੂਰ ਦੀ ਮੰਮੀ ਖਾਈ ਜਾਂਦੀ ਹੈ ਖੀਰਾ। ਨੂਰ ਸਿੰਘ ਲਈ ਫਿਰਦਾ ਬਾਜਾ। ਬਾਜਾ ਵਜਾਈਂ ਬਾਜਾ। ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਐਵੇਂ ਕਹਿੰਦਾ। ਇਧਰੋਂ ਦੇਖ ਸਕਦੇ ਜੇ ਤੁਸੀਂ ਆਪਣੇ ਜਿਹੜੇ ਬੱਦਲ ਆ, ਉਹ ਪੂਰੇ ਕਾਲੇ ਹੋਏ ਪਏ ਆ। ਮੀਂਹ ਆਉਣ ਦੀ ਸੰਭਾਵਨਾ ਪੂਰੀ ਪੂਰੀ ਹੈ। ਬਾਕੀ ਨੇੜੇ ਨੇੜੇ ਇਲਾਕੇ 'ਚ ਕਈ ਥਾਂ ਤੇ ਮੀਂਹ ਪੈ ਗਿਆ। ਤੇ ਉਹ ਨੂਰ ਬੈਠਾ, ਹਿਸਾਬ ਲਾ ਲਓ ਵੀ ਕੀ ਕਾਰਵਾਈ ਕਰੀ ਜਾਂਦਾ। ਬੱਦਲ ਤਾਂ ਪੂਰੇ ਕਾਲੇ ਹੋਏ ਪਏ ਆ, ਮੀਂਹ ਕਦੋਂ ਵੀ ਆ ਸਕਦਾ। ਨੂਰ ਦੀ ਮੰਮੀ, ਕੀ ਕਹਿਣਾ ਮੌਸਮ ਬਾਰੇ ਤੇਰਾ?
ਨਜ਼ਾਰਾ ਆ ਗਿਆ ਜੀ।
ਨਜ਼ਾਰਾ ਆ ਗਿਆ। ਬੰਦੇ ਦਾ ਜਿਹੜਾ ਮੂਡ ਆ, ਉਹ ਮੌਸਮ ਦੇ ਨਾਲ ਹੀ ਆਪਣਾ ਮਤਲਬ ਚੇਂਜ ਹੋ ਜਾਂਦਾ। ਜਿਵੇਂ ਦਾ ਗਰਮੀ ਪੈਂਦੀ ਹੈ, ਬੰਦਾ ਗੁੱਸੇ 'ਚ ਖਿਝਿਆ ਖਿਝਿਆ ਮੁੜਕੇ ਨਾਲ ਤਰ ਬਤਰ ਰਹਿੰਦਾ, ਤੇ ਜਿਵੇਂ ਜਿਵੇਂ ਮੌਸਮ ਠੰਡਾ ਹੁੰਦਾ, ਬੰਦਾ ਉਵੇਂ ਉਵੇਂ ਖੁਸ਼ ਤੇ ਇੰਜੋਏ ਦਾ ਬੰਦੇ ਦਾ ਮੂਡ ਹੋ ਜਾਂਦਾ, ਹਨਾ? ਤੇ ਉਹ ਦੇਖੋ, ਮਾਤਾ ਦਾਤੀ ਚਾਦਰ ਚੱਕ ਕੇ ਤੇ ਚੱਲੀ ਆ ਪੱਠਿਆਂ ਨੂੰ। ਕਹਿੰਦੀ ਮੈਂ ਲਿਆਵਾਂ ਪੱਠੇ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ। ਹਨੇਰੀ ਵੀ ਚੱਲੀ ਜਾਂਦੀ ਹੈ। ਵੈਸੇ ਪਹਿਲਾਂ ਜ਼ਿਆਦਾ ਆਈ ਸੀ। ਮੈਂ ਆਇਆ ਮੋਟਰਸਾਈਕਲ ਤੇ, ਕਿਉਂਕਿ ਨੂਰ ਨੂੰ ਜ਼ੁਕਾਮ ਜਿਹਾ ਲੱਗਿਆ ਸੀਗਾ ਤੇ ਮੈਂ ਨੂਰ ਵਾਸਤੇ ਥੋੜ੍ਹੇ ਜਿਹੇ ਫਲ ਜਿਹੇ ਲੈ ਕੇ ਆਇਆ ਸੀ, ਹਨਾ, ਕਿਉਂਕਿ ਨੂਰ ਨੇ ਰੋਟੀ ਨਹੀਂ ਖਾਧੀ ਵਿਚਾਰੇ ਨੇ। ਹਾਂ, ਤੇ ਚੜ੍ਹ ਕੇ ਮੈਂ ਸੋਚਿਆ ਮੌਸਮ ਇੱਕ ਵਾਰ ਮੈਂ ਉੱਤੋਂ ਦਿਖਾ ਦਾਂ। ਹਨੇਰੀ ਇੱਧਰ ਦੀ ਟੱਪ ਗਈ, ਇੱਧਰੋਂ ਬਾਹਲੀ ਕਾਲੀ ਹੈ। ਇੱਧਰੋਂ ਆਈ ਸੀ, ਇੱਧਰੋਂ ਦਾ ਮੌਸਮ ਹੋ ਗਿਆ ਸਾਫ਼ ਤੇ ਇੱਧਰ ਨੂੰ ਵਗ ਗਈ ਹਨੇਰੀ। ਉਤਲਾ ਉਤਲਾ ਸੀਨ ਆ। ਆਹ ਸਾਡੇ ਪਿੰਡ ਦੇ ਨੇੜਲੇ ਘਰ ਆ, ਪਿੱਛੇ ਸਾਡੇ ਖੇਤ ਆ ਜਾਂਦੇ ਆ, ਪਿੱਛੇ ਵਿਹਲਾ। ਅਸੀਂ ਗਏ ਸੀ ਉੱਤੇ ਹਨੇਰੀ ਦੇਖਣ, ਕਿਉਂਕਿ ਇੱਕੋ ਦਮ ਪੂਰੀ ਜ਼ਿਆਦਾ ਹਨੇਰੀ ਆ ਗਈ ਸੀ। ਨੂਰ ਦੀ ਮੰਮੀ ਮੇਰੇ ਪਿੱਛੇ ਚੜ੍ਹ ਗਈ ਦਬਾ ਦਬ, ਕਹਿੰਦੀ ਮੈਂ ਵੀ ਵੇਖਣਾ। ਤੂੰ ਜਾ ਨੂਰ ਨੂੰ ਧੋ ਆ। ਨੂਰ ਨੇ ਆਪਦਾ ਕੰਮ ਕਰ ਲਿਆ ਫਿਨਿਸ਼। ਕਣੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਆਈਆਂ ਸੀ, ਬਾਅਦ ਚ ਫੇਰ ਬੰਦ ਹੋ ਗਈਆਂ, ਹਨਾ। ਲਓ ਵੀ ਮੀਂਹ ਆ ਗਿਆ। ਆਹ ਦੇਖ ਲਓ, ਕਣੀਆਂ ਆ ਗਈਆਂ। ਨੂਰ ਸਿੰਘ ਭੱਜ ਕੇ ਆ ਗਿਆ, ਉੱਧਰ ਖੇਡੀ ਜਾਂਦਾ ਸੀ। ਵਾਹ ਓਏ ਰੱਬਾ, ਮਸਾਂ ਹੀ ਕੋਈ ਕਣੀਆਂ ਦਾ ਮੂੰਹ ਵੇਖਿਆ। ਘੱਟੋ ਘੱਟ ਸਾਲ ਹੋ ਗਿਆ ਸਾਡੇ ਮੀਂਹ ਨਹੀਂ ਪਿਆ, ਹਨਾ। ਸਾਰੇ ਪਾਲੇ ਟੱਪ ਗਏ ਪਿਛਲੀ, ਲਗਭਗ ਸਾਉਣ ਭਾਦਵਾਂ ਤੋਂ ਬਾਅਦ ਚ ਮੀਂਹ ਨਹੀਂ ਪਿਆ। ਸਾਉਣ ਭਾਦਵਾਂ ਚ ਵੀ ਮਾੜਾ ਮੋਟਾ ਹੀ ਪਿਆ। ਇਹਨੂੰ ਫੜੀਂ, ਫੜੀਂ।
ਬੇਟੇ, ਤੈਨੂੰ ਜ਼ੁਕਾਮ ਲੱਗਿਆ, ਆਇਆ ਅੰਦਰ ਆਇਆ।
ਵਾਹ ਓਏ ਰੱਬਾ, ਤੇਰਾ ਕੋਟ ਕੋਟ ਧੰਨਵਾਦ ਆ। ਸਾਨੂੰ ਗਰੀਬ ਨਵਾਜ਼ ਸਮਝ ਕੇ ਰੱਬ ਨੇ ਮੀਂਹ ਪਾਤਾ ਤੇ ਹੁਣ ਮੀਂਹ ਦੇ ਨਾਲ ਕਈਆਂ ਦੇ ਕੰਮ ਸੁਲਭ ਹੋ ਜਾਣਗੇ। ਜਿੰਨੀ ਵਾਤਾਵਰਨ ਤੇ ਧੂਲ ਮਿੱਟੀ ਚੜ੍ਹੀ ਆ, ਉਹ ਵੀ ਥੱਲੇ ਆ ਜੂਗੀ। ਪਰ ਮੋਟੀ ਕਣੀ ਦਾ, ਮੋਟੀ ਕਣੀ ਦਾ ਨੂਰ ਦੀ ਮੰਮੀ ਵਰਧਾ ਨਹੀਂ ਹੁੰਦਾ।
ਕੋਈ ਮਾੜਾ ਮੋਟਾ ਆ ਜਾਂਦਾ, ਬਹੁਤਾ ਠੰਡ ਹੋ ਜਾਂਦੀ।
ਇੰਨਾ ਤਾਂ ਬਹੁਤ ਆ ਜਿੰਨਾ ਆ ਗਿਆ, ਧਰਤੀ ਗਿੱਲੀ ਹੋ ਗਈ।
ਸਾਰੇ ਪਾਸੇ ਪਵੇ, ਮੈਂ ਤੇਰੇ
ਭਗਤੀ ਕਰਨ ਵਾਲੇ ਇੰਨਾ ਵੀ ਚਾਹੁੰਦੇ ਆ ਵੀ ਸਾਨੂੰ।
ਤਾਪਮਾਨ ਸੀਗਾ।
46 ਤੋਂ ਜ਼ਿਆਦਾ, 49, 48, 49, 48, 49। ਉਰੇ ਆ ਜਾ ਉਰੇ, ਕਣੀ ਵੱਜੂਗੀ ਗੜਾ, ਸਿਰ 'ਚ ਵੱਜੂ ਗੜਾ।
ਆਇਆ ਆਪਾਂ ਕਿਸੇ ਗਾਣੇ ਦੀ ਰੀਲ ਪਾਈ ਆਈ ਵੇਖ।
Good morning. ਰਾਤ ਬਹੁਤ ਹਨੇਰੀ ਆਈ ਹਨਾ, ਰਾਤ ਹਨੇਰੀ ਆਈ, ਇੱਕੋ ਦਮ ਆ ਗਈ ਹਨਾ, ਰੇਤਾ ਰੇਤਾ ਕਰਤਾ। ਮੀਂਹ ਸਾਡੇ ਤਾਂ ਆਇਆ ਨਹੀਂ, ਬਾਕੀ ਕਿੱਥੇ ਕਿੱਥੇ ਮੀਂਹ ਆਇਆ ਕਮੈਂਟ ਕਰਕੇ ਜ਼ਰੂਰ ਦੱਸਿਓ। ਰਾਜਸਥਾਨ 'ਚ ਪਿਆ ਕਿਤੇ ਨੂਰ ਦੀ? ਇੱਥੇ ਮਸੀਤਾਂ ਵਾਲੀ ਹੈੱਡ ਤਾਂ ਪੈ ਗਿਆ।
ਪੁੱਛਿਆ ਹੀ ਨਹੀਂ ਮੈਂ।
ਆਹ ਜਿਹੜਾ ਟਿੱਬੀ ਕੋਲੇ ਨਹੀਂ ਗਾ ਮਸੀਤਾਂ ਵਾਲੀ ਹੈੱਡ, ਇੱਥੇ ਤਾਂ ਰਾਤ ਪਿਆ ਕੱਲ੍ਹ ਸ਼ਾਮ ਨੂੰ।
ਤਾਂ ਠੰਡੀ ਹਵਾ।
ਆਪਣੇ ਨਹੀਂ ਆਈ ਯਾਰ, ਮਾੜੀਆਂ ਮੋਟੀਆਂ ਕਣੀਆਂ ਨਹੀਂ ਆਈਆਂ, ਬਾਕੀ ਨਹੀਂ ਆਇਆ।
ਆਪਣੇ ਵੀ ਆ ਗਈ।
ਤੜਕੇ ਤੜਕੇ ਬੰਨੀ ਜਾਂਦੀ ਹੈ ਬੋਕਰ, ਕਿਉਂਕਿ ਬੋਕਰ ਹੋ ਗਈ ਛੋਟੀ, ਡੰਡਾ ਵੀ ਛੋਟਾ ਇਹ ਨਿਕਲ ਜਾਂਦਾ, ਢੂਈ ਦੁਖਦੀ ਹੈ ਤਾਂ ਕਰਕੇ ਹੈ ਨਾ ਆਹ ਉਪਰਾਲਾ ਕਰੀ ਜਾਂਦੀ ਹੈ।
ਦੇਖੀ ਜਾਏ ਹੁਣ, ਮੰਮੀ ਨੂੰ ਤਾਂ ਕੱਢਣੀ ਨਹੀਂ ਆਈ ਡੰਡੇ ਨਾਲ।
ਕਿਵੇਂ ਮੰਮੀ ਨੇ ਸਾਰੀ ਕੱਢਤੀ, ਕੱਢੀ ਕਿ ਨਹੀਂ ਕੱਢੀ ਮੰਮੀ ਨੇ?
ਮੰਮੀ ਕੱਢ ਕੇ ਆਈ ਆ।
ਬਸ ਫਿਰ
ਆ ਦੇਖੋ।
ਆ ਚੱਕ ਵੀ ਦੁੱਧ ਨਿਕਲ ਗਿਆ।
ਚਾਹ ਰੋਟੀ ਤਾਂ ਨਹੀਂ ਨਹੀਂ ਪਾਪਾ।
ਨਹੀਂ ਬੱਟੀ
ਮੰਮੀ ਆਓ, ਚਾਹ ਪੀ ਲਓ। ਕੌਣ ਕੇ ਲਿਆਵਾਂ ਮੈਂ?
ਭੱਜ ਕੇ ਗਈ, ਚਾਹ ਨਿਕਲ ਗਈ। ਨਿਕਲ ਗਈ ਸੀ ਚਾਹ, ਨਿਕਲ ਗਈ ਸੀ।
ਕੀ ਕਹਿੰਦੇ?
ਨੂਰ ਸਿੰਘ ਉੱਠਿਆ ਨਹੀਂ ਗਿਆ। ਨੂਰ ਨੂੰ ਵਿਚਾਰੇ ਨੂੰ ਰਾਤ ਦੀ ਲੱਗੀ ਖੰਘ,
ਨਹੀਂ, ਰਾਤ ਦਾ ਤਾਂ ਫਰਕ ਆ ਦਵਾਈ ਨਾਲ।
ਤੇ ਫਰਕ ਕਾਹਦਾ ਹੈਗਾ, ਰਾਤ ਖੰਘੀ ਤੇ ਗਿਆ ਵਿਚਾਰਾ।
ਇੱਕ ਦੋ ਵਾਰੀ ਖੰਘਿਆ ਸੀ, ਫਰਕ ਆ ਨਾਲ ਮੇਰੇ ਪਿਆ ਸੀ।